ਸਿਵਲ ਸਰਜਨ ਲੁਧਿਆਣਾ ਡਾਕਟਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਿਵਲ ਹਸਪਤਾਲ ਸਮਰਾਲਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਸਿੰਘ ਦੀ ਅਗਵਾਈ ਹੇਠ ਸਿਵਲ ਹਸਪਤਾਲ ਸਮਰਾਲਾ ਵੱਲੋਂ ਹਰ ਸ਼ੁੱਕਰਵਾਰ ਨੂੰ ਡੇਂਗੂ ਤੇ ਵਾਰ ਮਨਾਇਆ ਜਾਂਦਾ ਹੈ ਤੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਲਈ ਸਮੇਂ-ਸਮੇਂ ਤੇ ਜਾਗਰੂਕ ਵੀ ਕੀਤਾ ਜਾਂਦਾ ਹੈ। ਅੱਜ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਸਿੰਘ ਦੀਆਂ ਹਦਾਇਤਾਂ ਅਨੁਸਾਰ ਸਿਵਲ ਹਸਪਤਾਲ ਸਮਰਾਲਾ ਦੇ ਮਲਟੀਪਰਪਜ਼ ਹੈਲਥ ਵਰਕਰ ਪ੍ਰਦੀਪ ਕੁਮਾਰ ਦੀ ਅਗਵਾਈ ਹੇਠ ਸ਼ਹਿਰ ਦੇ ਅਲੱਗ-ਅਲੱਗ ਵਾਰਡਾਂ ਵਿੱਚ ਡੇਂਗੂ ਦਾ ਸਰਵੇ ਕਰਨ ਲਈ ਇੱਕ ਟੀਮ ਬਣਾਈ ਗਈ ਅਤੇ ਉਸ ਟੀਮ ਵੱਲੋਂ ਘਰ-ਘਰ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਮੇਰਾ ਨਾਮ ਪ੍ਰਦੀਪ ਕੁਮਾਰ, ਸਿਵਲ ਹਸਪਤਾਲ ਸਮਰਾਲਾ ਤੋਂ ਮਲਟੀਪਰਪਜ਼ ਹੈਲਥ ਵਰਕਰ।
ਅੱਜ ਮਸੰਦ ਮੁਹੱਲਾ ਵਿੱਚ ਪਹੁੰਚੇ ਹੋ, ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਸਿਵਲ ਹਸਪਤਾਲ ਸਮਰਾਲਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਰਕਜੋਤ ਸਿੰਘ ਦੀ ਅਗਵਾਈ ਹੇਠ ਅੱਜ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਤਹਿਤ ਡੇਂਗੂ ਸੰਬੰਧੀ ਟੀਮ ਬਣਾਈ ਗਈ ਹੈ। ਉਸ ਸੰਬੰਧ ਵਿੱਚ ਘਰਾਂ ਵਿੱਚ ਡੇਂਗੂ ਸੰਬੰਧੀ ਸਰਵੇ ਕੀਤਾ ਜਾ ਰਿਹਾ ਹੈ।
ਕਿਸ ਤਰ੍ਹਾਂ ਕਰਦੇ ਹੋ ਸਰਵੇ ਜਿਹੜਾ ਤੁਸੀਂ ਇਹ ਕਰਦੇ ਹੋ?
ਇਸ ਮੌਕੇ ਅਸੀਂ ਘਰਾਂ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਸੰਬੰਧੀ ਜਾਗਰੂਕ ਕਰ ਰਹੇ ਹਾਂ। ਕੂਲਰ ਵਗੈਰਾ, ਫਰਿੱਜ ਵਗੈਰਾ, ਜਿੱਥੇ ਕਿਤੇ ਵੀ ਪਾਣੀ ਖੜ੍ਹਦਾ ਹੈ, ਪਾਣੀ ਦੇ ਕੰਟੇਨਰ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਦੇਖਿਆ ਜਾ ਰਿਹਾ ਵੀ ਕਿਸੇ ਜਗ੍ਹਾ ਲਾਰਵਾ ਤਾਂ ਨਹੀਂ ਹੈਗਾ।
ਜੇ ਲਾਰਵਾ ਮਿਲਦਾ ਹੈ, ਫਿਰ ਤੁਸੀਂ ਅੱਗੇ ਕੀ ਕਾਰਵਾਈ ਕਰਦੇ ਹੋ?
ਇੱਕ ਤਾਂ ਉਹਨਾਂ ਦੀ ਮੌਕੇ ਦੇ ਉੱਤੇ ਲਾਰਵਾ ਨਸ਼ਟ ਕੀਤਾ ਜਾਂਦਾ, ਉਸ ਵਿੱਚ ਲਾਰਵੀਸਾਈਡ ਟੈਮੀਫੋਸ ਦੀ ਦਵਾਈ ਸਪਰੇਅ ਕਰਵਾ ਰਹੇ ਹਾਂ ਅਤੇ ਜਿੱਥੇ ਵਾਰ-ਵਾਰ ਲਾਰਵਾ ਮਿਲ ਰਿਹਾ, ਉੱਥੇ ਡੇਂਗੂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਨਗਰ ਕੌਂਸਲ ਦੇ ਵੱਲੋਂ।
ਅੱਜ ਕੋਈ ਲਾਰਵਾ ਵੀ ਮਿਲਿਆ ਵਾ?
ਹਾਂਜੀ, ਇੱਕ ਘਰ ਦੇ ਵਿੱਚੋਂ ਲਾਰਵਾ ਮਿਲਿਆ ਅਤੇ ਉਸ ਨੂੰ ਮੌਕੇ 'ਤੇ ਨਸ਼ਟ ਕਰਵਾ ਦਿੱਤਾ ਗਿਆ ਹੈ।
ਇਹਦੇ 'ਚ ਫਿਰ ਅੱਗੇ ਟੈਸਟ ਵੀ ਵਗੈਰਾ ਵੀ ਕਰਦੇ ਹੋ ਜਾਂ ਅੱਗੇ ਉਹਨੂੰ ਹਦਾਇਤਾਂ ਕੀ ਦਿੰਦੇ ਹੋ?
ਹਾਂਜੀ, ਲੋਕਾਂ ਦੇ ਘਰਾਂ 'ਚ ਜਾ ਕੇ ਬੱਚੇ ਜਾ ਕੇ ਕਿਸੇ ਨੂੰ 15 ਦਿਨ ਦੇ ਵਿੱਚ ਜੇ ਬੁਖਾਰ ਚੜ੍ਹਿਆ ਹੈ, ਠੀਕ ਹੈ, ਜਾਂ ਕਮਜ਼ੋਰੀ ਮਹਿਸੂਸ ਹੋ ਰਹੀ ਹੈ, ਤਾਂ ਉਹਨਾਂ ਦਾ ਮਲੇਰੀਆ ਟੈਸਟ ਵੀ ਕੀਤਾ ਜਾ ਰਿਹਾ ਮੌਕੇ 'ਤੇ।
ਸ਼ਹਿਰ ਦੇ ਅੱਜ ਕਿੰਨੇ ਵਾਰਡ ਨੇ ਜਿਹੜੇ ਤੁਸੀਂ ਇਹਦੇ ਵਿੱਚ ਕਵਰ ਕਰ ਰਹੇ ਹੋ?
ਅੱਜ ਅਸੀਂ ਮਸੰਦ ਮੁਹੱਲਾ ਅਤੇ ਕੰਗ ਮੁਹੱਲਾ ਸਰਵੇ ਕੀਤਾ ਜਾ ਰਿਹਾ। ਹਰੇਕ ਹਰ ਟੀਮ ਤਾਂ ਹਰ ਰੋਜ਼ ਜਾਂਦੀ ਆ, ਪਰ ਹਰ ਸ਼ੁੱਕਰਵਾਰ ਨੂੰ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਜਾਂਦਾ, ਜਿਸ ਵਿੱਚ 7 ਤੋਂ ਲੈ ਕੇ 8 ਮੈਂਬਰ ਸ਼ਾਮਲ ਹੁੰਦੇ ਹਨ।
ਕੋਈ ਡੇਂਗੂ ਦਾ ਮਰੀਜ਼ ਵੀ ਮਿਲਿਆ ਜੀ?
ਨਹੀਂ, ਫਿਲਹਾਲ ਸਮਰਾਲੇ ਹਸਪਤਾਲ ਵਿੱਚ ਕੋਈ ਵੀ ਡੇਂਗੂ ਦਾ ਮਰੀਜ਼ ਦਾਖਲ ਨਹੀਂ ਹੈ।
ਲੋਕਾਂ ਨੂੰ ਇਹਦੇ ਲਈ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਹੋ, ਕੀ ਕਹੋਗੇ ਵੀ ਜਿਹੜੇ ਡੇਂਗੂ ਤੋਂ ਬਚਣ ਲਈ?
ਇਹਦੇ 'ਚ ਇਹ ਹੈ ਵੀ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਆਪਣੇ ਘਰ ਵਿੱਚ ਇਹ ਦੇਖੋ ਵੀ ਕਿਤੇ ਪਾਣੀ ਤਾਂ ਨਹੀਂ ਖੜ੍ਹਾ, ਪਾਣੀ ਵਾਲੇ ਕੰਟੇਨਰ ਚੈੱਕ ਕਰੋ ਅਤੇ ਉਹਨਾਂ ਦੀ ਜਾਂਚ ਕਰੋ ਵੀ ਉਹਨਾਂ ਵਿੱਚ ਕਿਸੇ ਪ੍ਰਕਾਰ ਦਾ ਲਾਰਵਾ ਤਾਂ ਨਹੀਂ। ਪਾਣੀ ਪੀਣ ਵਾਲਿਆਂ ਨੂੰ ਢੱਕ ਕੇ ਰੱਖੋ ਪਾਣੀ ਨੂੰ ਅਤੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਪਾਣੀ ਨੂੰ ਨਸ਼ਟ ਕਰ ਦਿਓ।
ਬੱਚਿਆਂ ਲਈ ਕੀ ਹਦਾਇਤਾਂ ਨੇ, ਬੱਚਿਆਂ ਨੂੰ ਕਿੱਦਾਂ ਬਚਾਅ ਰੱਖਣਾ ਚਾਹੀਦਾ ਬੱਚਿਆਂ ਦਾ?
ਬੱਚਿਆਂ ਨੂੰ ਆਪਣੇ ਕੱਪੜੇ ਪੂਰੇ ਪਹਿਨਣੇ ਚਾਹੀਦੇ ਹਨ ਜਿਹੜੇ ਤਨ ਢੱਕਵੇਂ ਹੋਣ, ਠੀਕ ਹੈ। ਛੋਟੀਆਂ ਪੈਂਟਾਂ ਜਾਂ ਅੱਧੀਆਂ ਬਾਹਾਂ ਵਾਲੀਆਂ ਕਮੀਜ਼ਾਂ ਦੀ ਵਰਤੋਂ ਨਾ ਕਰਨ।
ਇੱਕ ਡੇਂਗੂ ਤੋਂ ਇਹ ਮੱਛਰ ਹੈ, ਇਹ ਕੋਈ ਟਾਈਮ ਹੁੰਦਾ ਵੀ ਕੱਟਣ ਦਾ, ਉਹ ਕਿਸ ਟਾਈਮ ਹੈ ਜੀ ਇਹ ਕੱਟਦਾ ਜਿਹੜਾ?
ਡੇਂਗੂ ਦਾ ਮੱਛਰ ਦਿਨ ਦੇ ਵੇਲੇ ਕੱਟਦਾ, ਇਹ ਸਾਫ਼ ਖੜ੍ਹੇ ਪਾਣੀ ਵਿੱਚ ਪੈਦਾ ਹੁੰਦਾ, ਠੀਕ ਹੈ ਜੀ। ਇਹ ਸਵੇਰ ਤੋਂ ਦਿਨ ਦੇ ਸਮੇਂ ਹੀ ਕੱਟਦਾ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਵੀਰ ਜੀ, ਮੇਰਾ ਨਾਮ ਮਨਜੀਤ ਕੌਰ, ਆਸ਼ਾ ਵਰਕਰ ਆ।
ਅੱਜ ਤੁਸੀਂ ਡੇਂਗੂ ਲਈ ਚੈਕਿੰਗ ਕਰ ਰਹੇ ਹੋ, ਕੀ ਕੀ ਕਿਹੜੇ ਕਿਹੜੇ ਮੁਹੱਲੇ ਕੀਤੀ ਹੈ, ਕਿੱਦਾਂ ਕਰ ਰਹੇ ਹੋ?
ਹਾਂਜੀ। ਅਸੀਂ ਆਪਣਾ ਮਸੰਦ ਮੁਹੱਲਾ ਅਤੇ ਕੰਗ ਮੁਹੱਲਾ ਕਰ ਰਹੇ ਹਾਂ।
ਇਹ ਕਿਹੜਾ ਦਿਨ ਹੁੰਦਾ ਵਾ ਜਿਹੜੀ ਤੁਸੀਂ ਸਪੈਸ਼ਲ ਮੁਹਿੰਮ ਚਲਾਈ ਜਾਂਦੀ ਹੈ?
ਦੇਖੋ, ਇਹਦਾ ਤਾਂ ਅਸੀਂ ਧਿਆਨ ਹਰ ਵਕਤ ਰੱਖਦੇ ਹਾਂ, ਮਤਲਬ ਇੱਕ ਸਪੈਸ਼ਲ ਦਿਨ ਹੁੰਦਾ, ਜਿਵੇਂ ਅੱਜ ਸ਼ੁੱਕਰਵਾਰ ਆ ਤੇ ਉਹ ਦਿਨ ਰੱਖਿਆ ਹੁੰਦਾ। ਸਾਰੀ ਟੀਮ ਸਾਡੇ ਨਾਲ, ਅਸੀਂ ਚੈਕਿੰਗ ਕਰ ਰਹੇ ਹਾਂ ਮਸੰਦ ਮਹੱਲੇ ਦੀ।
ਕੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਡੇਂਗੂ ਤੋਂ ਬਚਣ ਦੇ ਲਈ?
ਇਹਦੇ ਵਿੱਚ ਅਸੀਂ ਇਹ ਕਹਿ ਰਹੇ ਹਾਂ ਵੀ ਮਤਲਬ ਘਰਾਂ ਦੇ ਵਿੱਚ ਸਾਫ਼ ਸਫਾਈ ਰੱਖਣੀ ਆ ਤੇ ਕੂਲਰ ਵਗੈਰਾ, ਫਰਿੱਜਾਂ ਦੇ ਪਿੱਛੇ ਟਰੇ ਹੁੰਦੀ ਆ, ਉਹਨੂੰ ਸਾਫ਼ ਰੱਖਣਾ, ਕੂਲਰ ਦੀਆਂ ਜਾਲੀਆਂ ਵਗੈਰਾ ਜਾਂ ਉਹਨਾਂ ਦਾ ਪਾਣੀ ਆਪਣੇ ਸਮੇਂ ਸਿਰ ਚੇਂਜ ਕਰਨਾ।
ਕੂਲਰਾਂ ਦੀਆਂ ਜਿਹੜੀਆਂ ਪਿੱਛੇ ਪਾਣੀ ਵਾਲੀ ਟੈਂਕ ਹੁੰਦੀ ਹੈ, ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਦੇ ਰਹੇ ਹੋ?
ਹਾਂਜੀ, ਉਹਨਾਂ ਬਾਰੇ ਵੀ ਦੱਸ ਕੇ ਆਉਂਦੇ। ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਵੀ ਟਰੇ ਹੁੰਦੀ ਹੈ ਪਿੱਛੇ।
ਕਿਹੜੀ ਦਵਾਈ ਹੈ ਜਿਹੜੀ ਇਹਦੇ ਵਿੱਚ ਪਾਈ ਜਾਂਦੀ ਹੈ ਮੱਛਰਾਂ ਤੋਂ ਬਚਣ ਲਈ?
ਆਪਣੇ ਲਾਰਵੇ ਦੀ ਦਵਾਈ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਮੋਹਨ ਲਾਲ ਹੈ ਜੀ।
ਜਗਮੋਹਨ ਜੀ, ਅੱਜ ਚੈਕਿੰਗ ਕਰ ਰਹੇ ਹੋ ਡੇਂਗੂ ਨੂੰ ਲੈ ਕੇ,
ਹਾਂਜੀ।
ਕਿਹੜੇ ਕਿਹੜੇ ਮੁਹੱਲੇ ਦੇ ਵਿੱਚ ਕੀਤੀ ਜਾ ਰਹੀ ਹੈ?
ਸਰ, ਵੈਸੇ ਤਾਂ ਅਸੀਂ ਸ਼ਹਿਰ ਦੇ ਵਿੱਚ ਹੀ ਕਰ ਰਹੇ ਹਾਂ। ਅੱਜ ਖਾਸ ਕਰਕੇ ਮਸੰਦ ਮਹੱਲਾ ਤੇ ਕੰਗ ਮਹੱਲਾ ਵਿੱਚ ਕੀਤੀ ਜਾ ਰਹੀ ਹੈ ਜੀ।
ਕੋਈ ਡੇਂਗੂ ਦਾ ਲਾਰਵਾ ਵੀ ਮਿਲਿਆ ਤੁਹਾਨੂੰ?
ਹਾਂਜੀ, ਇੱਕ ਜਗ੍ਹਾ ਤੇ ਮਿਲਿਆ ਸੀਗਾ ਜੀ ਲਾਰਵਾ। ਉਹਨਾਂ ਨੂੰ ਵਾਰਨਿੰਗ ਦੇ ਕੇ ਅਸੀਂ ਉਹ ਲਾਰਵੇ ਨੂੰ ਨਸ਼ਟ ਕਰ ਦਿੱਤਾ ਜੀ।
ਫਿਰ ਕਿੰਨੇ ਚਲਾਨ ਹੁਣ ਤੱਕ ਤੁਹਾਡੇ ਜਿਹੜੇ ਨੇ ਤੁਸੀਂ ਲਾਰਵੇ ਨੂੰ ਲੈ ਕੇ ਕੀਤੇ ਗਏ ਨੇ?
ਲਾਰਵੇ ਨੂੰ ਲੈ ਕੇ ਲਗਭਗ 35-36 ਚਲਾਨ ਅਸੀਂ ਕਰ ਚੁੱਕੇ ਹਾਂ ਜੀ।
ਅੱਜ ਵੀ ਕੋਈ ਚਲਾਨ ਕੀਤਾ ਜੀ?
ਅੱਜ ਹਾਂਜੀ, ਇੱਕ ਕੀਤਾ ਜੀ।
ਠੀਕ ਹੈ। ਅੱਗੇ ਕੀ ਜਿਹੜੀਆਂ ਹਦਾਇਤਾਂ ਨੇ ਤੇ ਨਗਰ ਕੌਂਸਲ ਵੱਲੋਂ ਤੇ ਅੱਜ ਸਿਵਲ ਹਸਪੀਟਲ ਵੱਲੋਂ ਸਾਂਝੀ ਮੁਹਿੰਮ ਚਲਾਈ ਜਾ ਰਹੀ ਹੈ, ਇਹ ਅੱਗੇ ਵੀ ਇੱਦਾਂ ਹੀ ਜਾਰੀ ਰਹੇਗੀ?
ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਇਸ ਤਰ੍ਹਾਂ ਹੀ ਜਾਰੀ ਰਹੇਗੀ ਜੀ।
ਲੋਕਾਂ ਨੂੰ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਹੋ ਡੇਂਗੂ ਤੋਂ ਬਚਣ ਦੇ ਲਈ?
ਸਰ, ਅਸੀਂ ਕਹਿੰਦੇ ਹਾਂ ਵੀ ਕਿਤੇ ਵੀ ਪਾਣੀ ਜਮ੍ਹਾਂ ਨਾ ਰਹੇ। ਥੋੜ੍ਹੀ ਜਗ੍ਹਾ ਜਿੱਥੇ ਪਾਣੀ ਤਾਜ਼ਾ ਜਿਹੜਾ ਪਾਣੀ ਹੁੰਦਾ ਨਾ, ਉਹ ਜਿੱਥੇ ਜ਼ਿਆਦਾ ਜ਼ਿਆਦਾ ਜਮ੍ਹਾਂ ਰਹਿ ਜਾਂਦਾ ਆ, ਉਹ 5-4 ਦਿਨ ਜਦੋਂ ਹੋ ਜਾਂਦੇ ਨੇ ਉਹਨੂੰ, ਉਸ ਤੋਂ ਬਾਅਦ ਉਹਦੇ ਵਿੱਚ ਲਾਰਵਾ ਪੈਦਾ ਹੋ ਜਾਂਦਾ ਹੈ ਜੀ। ਅਸੀਂ ਇਹੀ ਕਹਿੰਦੇ ਹਾਂ ਵੀ ਜਾ ਕੇ ਵੀ ਇਹ ਪਾਣੀ ਨੂੰ ਮਤਲਬ ਖਤਮ ਕੀਤਾ ਜਾਵੇ, ਸਾਫ਼ ਕੀਤਾ ਜਾਵੇ। ਅਤੇ ਸ਼ੁੱਕਰਵਾਰ ਨੂੰ ਫਰਾਈਡੇ ਡਰਾਈ ਡੇ ਦੇ ਤੌਰ 'ਤੇ ਮਨਾਇਆ ਜਾਂਦਾ ਸੀਗਾ ਪਹਿਲਾਂ, ਅਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹ ਸੁਝਾਅ ਦਿੰਦੇ ਹਾਂ ਕਿ ਇੱਕ ਦਿਨ ਹਫ਼ਤੇ ਵਿੱਚ ਜ਼ਰੂਰ ਸੁੱਕਾ ਰੱਖਿਆ ਜਾਵੇ, ਕੂਲਰ ਅਤੇ ਫਰਿੱਜਾਂ ਨੂੰ ਸਾਫ਼ ਕੀਤਾ ਜਾਵੇ।
ਠੀਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।